ਅੱਜ ਦਸ ਫਰਵਰੀ, ਇਸ ਵਕਤ ਤੱਕ ਦੀਆਂ ਗਿਆਰਾਂ ਵੱਡੀਆਂ ਖਬਰਾਂ ਨੇ। ਪਹਿਲਾਂ ਤੁਹਾਨੂੰ ਦੱਸਦੇ ਹਾਂ ਮੁੱਖ ਖਬਰਾਂ ਤੇ ਫੇਰ ਦੱਸਾਂਗੇ ਹਰ ਖਬਰ ਦੀ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ। ਪਹਿਲੀ ਵੱਡੀ ਖਬਰ ਹੈ, ਅੱਜ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਬਾਦਲ ਢਿੱਲੋਂ ਤੇ ਬੀਜੇਪੀ ਦੇ ਲੀਡਰ ਇਕੱਠੇ ਇੱਕੋ ਥਾਂ ਤੇ ਨਜ਼ਰ ਆਏ ਨੇ। ਪੂਰੀ ਖਬਰ ਦੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਹਾਂ। ਦੂਜੀ ਵੱਡੀ ਖਬਰ ਹੈ, ਅੱਜ ਬੀਜੇਪੀ ਦੇ ਪ੍ਰਧਾਨ Sunil Jakhar ਨੇ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੂੰ ਤੇ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਨੂੰ ਬਹੁਤ ਵੱਡਾ ਸਵਾਲ ਕੀਤਾ ਹੈ। ਅੱਗੋਂ ਉਹਨਾਂ ਨੇ ਜਵਾਬ ਵੀ ਦੇ ਦਿੱਤੇ ਨੇ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਹਾਂ। ਤੀਜੀ ਵੱਡੀ ਖਬਰ ਹੈ, ਅੰਮ੍ਰਿਤਪਾਲ ਮਹਿਰੋਂ ਦੇ ਬਾਰੇ ਅੱਜ ਅਦਾਲਤ ਦਾ ਵੱਡਾ ਫੈਸਲਾ ਆਇਆ। ਕੀ ਫੈਸਲਾ ਆਇਆ, ਪੂਰੀ ਜਾਣਕਾਰੀ ਅੱਗੇ ਦਿੰਦੇ ਹਾਂ। ਤੇ ਅਗਲੀ ਵੱਡੀ ਖਬਰ ਹੈ, ਐਮਪੀ ਅੰਮ੍ਰਿਤਪਾਲ ਸਿੰਘ ਫਿਰ ਹਾਈ ਕੋਰਟ ਦੇ ਵਿੱਚ ਪਹੁੰਚ ਗਏ ਨੇ। ਕਿਸ ਮਾਮਲੇ ਨੂੰ ਲੈ ਕੇ, ਉਹ ਵੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਹਾਂ। ਕੰਗਨਾ ਰਣੌਤ ਦੇ ਮਾਮਲੇ ਦੇ ਵਿੱਚ ਅੱਜ ਫਿਰ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ ਤੇ ਕੀ ਕੁਝ ਹੋਇਆ, ਕਿੰਨੀ ਤਰੀਕ ਅੱਗੇ ਪੈ ਗਈ ਹੈ, ਪੂਰੀ ਜਾਣਕਾਰੀ ਇਹ ਵੀ ਤੁਹਾਨੂੰ ਅੱਗੇ ਦਿੰਦੇ ਹਾਂ। ਉਧਰ Lok Sabha ਦੇ ਸਪੀਕਰ ਨੂੰ ਹਟਾਉਣ ਦੀ ਮੰਗ ਉੱਠੀ ਹੈ ਤੇ ਅੱਜ ਬੇਭਰੋਸਗੀ ਮਤੇ ਦੇ ਉੱਪਰ ਸਾਈਨ ਕੀਤੇ ਗਏ ਨੇ, ਦਸਤਖਤ ਕੀਤੇ ਗਏ ਨੇ। ਪੂਰਾ ਮਾਮਲਾ ਇਹ ਵੀ ਤੁਹਾਨੂੰ ਆਪਾਂ ਅੱਗੇ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ, Jalndhar ਦੇ ਲਤੀਫਪੁਰਾ ਦੇ ਵਿੱਚ ਅੱਜ ਫੇਰ ਪੁਲਿਸ ਨੇ ਵੱਡਾ ਐਕਸ਼ਨ ਕੀਤਾ ਤੇ ਅੱਗੋਂ ਬਹੁਤ ਵੱਡਾ ਵਿਰੋਧ ਹੋਇਆ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਹਾਂ। ਉਧਰ ਆਮ ਆਦਮੀ ਪਾਰਟੀ ਦੀ ਇੱਕ ਐਮਐਲਏ ਨੇ ਬਹੁਤ ਵੱਡਾ ਐਲਾਨ ਕੀਤਾ ਹੈ ਤੇ ਉਹਦੇ ਉੱਪਰ ਬਹੁਤ ਸਾਰੇ ਕਮੈਂਟ ਵੀ ਹੋ ਰਹੇ ਨੇ, ਕਿਉਂਕਿ ਉਹਨੇ ਬਹੁਤ ਵੱਡਾ, ਬਹੁਤ ਹੀ ਵੱਡਾ ਦਾਅਵਾ ਕਰ ਦਿੱਤਾ ਹੈ। ਕੀ ਦਾਅਵਾ ਕੀਤਾ, ਤੁਹਾਨੂੰ ਅੱਗੇ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ, ਪ੍ਰਤਾਪ ਸਿੰਘ ਬਾਜਵਾ, Congress ਦੇ ਸੀਨੀਅਰ ਨੇਤਾ, ਉਹਨਾਂ ਦੇ ਉੱਪਰ ਵੱਡਾ ਐਕਸ਼ਨ ਹੋਣ ਜਾ ਰਿਹਾ, ਉਹਨਾਂ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ। ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਹੁਣ ਤੁਹਾਨੂੰ ਹਰ ਖਬਰ ਦੀ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਹਰ ਖਬਰ ਬਾਰੇ ਲਿਖਿਓ। ਇੱਕ ਬੇਨਤੀ ਆ, ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਵੋ। ਪਹਿਲੀ ਖਬਰ ਹੈ, ਅੱਜ ਸੁਖਬੀਰ ਬਾਦਲ, ਡੇਰਾ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ ਤੇ ਬੀਜੇਪੀ ਦੇ ਕਈ ਸਾਰੇ ਆਗੂ ਇੱਕੋ ਥਾਂ ਤੇ ਇਕੱਠੇ ਨਜ਼ਰ ਆਏ। ਸਮਾਗਮ ਸੀਗਾ ਫਿਰੋਜ਼ਪੁਰ ਦੇ ਵਿੱਚ, ਸਮਾਗਮ ਸੱਦਿਆ ਸੀਗਾ ਜਿਹੜੇ ਪੰਜਾਬ ਦੇ ਗਵਰਨਰ ਨੇ ਉਹਨਾਂ ਨੇ। ਪੰਜਾਬ ਦੇ ਗਵਰਨਰ ਨੇ ਅੱਜ ਇੱਕ ਬਹੁਤ ਵੱਡਾ ਪ੍ਰੋਗਰਾਮ ਕੀਤਾ, ਜਿਹਦੇ ਵਿੱਚ ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ। ਪ੍ਰੋਗਰਾਮ ਨਸ਼ਿਆਂ ਦੇ ਖਿਲਾਫ ਸੀ। ਕੱਲ ਵੀ ਇੱਕ ਜਗ੍ਹਾ ਤੇ ਹੋਇਆ, ਅੱਜ ਵੀ ਹੈ ਔਰ ਅਗਲੇ ਦਿਨ ਵੀ ਗਵਰਨਰ ਦਾ ਐਲਾਨ ਹੈ ਕਿ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਪ੍ਰੋਗਰਾਮ ਕੀਤੇ ਜਾਣਗੇ। ਔਰ ਉਹਦੇ ਵਿੱਚ ਅੱਜ ਸੁਖਬੀਰ ਬਾਦਲ, ਡੇਰਾ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ, ਬੀਜੇਪੀ ਦੇ ਕਈ ਲੀਡਰ ਜਿਨ੍ਹਾਂ 'ਚ ਰਾਜਾ ਰਾਣਾ ਗੁਰਮੀਤ ਸਿੰਘ ਸੋਢੀ ਤੇ ਹੋਰ ਕਈ ਸਾਰੇ ਇੱਕੋ ਥਾਂ ਦੇ ਉੱਪਰ ਨਜ਼ਰ ਆਏ ਨੇ। ਉਸ ਤੋਂ ਬਾਅਦ ਕਈ ਸਾਰੀਆਂ ਟਿੱਪਣੀਆਂ ਤੇ ਖਬਰਾਂ ਚੁਫੇਰਿਓਂ ਆ ਰਹੀਆਂ ਨੇ, ਕਨਸੋਆਂ ਇਹ ਵੀ ਆ ਰਹੀਆਂ ਨੇ, ਚਰਚਾ ਇਹ ਵੀ ਚੱਲ ਰਹੀ ਹੈ ਕਿ ਕੀ ਆਉਣ ਵਾਲੇ ਟਾਈਮ ਦੇ ਵਿੱਚ ਅਕਾਲੀ ਦਲ ਬੀਜੇਪੀ ਨੂੰ ਡੇਰਾ ਬਿਆਸ ਦੇ ਮੁਖੀ ਜਿਹੜੇ ਆ ਉਹ ਇਕੱਠੇ ਕਰਨ ਦੀ ਕੋਸ਼ਿਸ਼ ਕਰਨਗੇ, ਪਿਛਲੇ ਦਿਨੀ ਅਸੀਂ ਇੱਕ ਇੰਟਰਵਿਊ ਕੀਤੀ ਹੈ ਰੁਪਿੰਦਰ ਸਿੰਘ ਲੋਕ ਅਧਿਕਾਰ ਲਹਿਰ ਵਾਲੇ ਦੀ, ਔਰ ਉਹਨਾਂ ਨੇ ਇਹ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਬੀਜੇਪੀ ਪੰਜਾਬ 'ਚ ਬਹੁਤ ਕੁਝ ਵੱਡਾ ਕਰੇਗੀ ਔਰ ਬੀਜੇਪੀ ਜਿਹੜੀ ਆ ਉਹ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜਿਹੜੀਆਂ ਸਭ ਨੂੰ ਨਜ਼ਰ ਆ ਰਹੀਆਂ ਨੇ। ਔਰ ਇਸ ਤਰ੍ਹਾਂ ਦੇ ਵੀ ਸਵਾਲ ਉੱਠ ਰਹੇ ਨੇ ਕਿ ਕੀ ਬੀਜੇਪੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਜਿਹੜੇ ਡੇਰੇ ਆ, ਉਹ ਡੇਰਿਆਂ ਦੇ ਰਾਹੀਂ ਪੰਜਾਬ ਦੇ ਵਿੱਚ ਆਪਣਾ ਪ੍ਰਭਾਵ ਹੋਰ ਵਧਾਉਣਾ ਚਾਹੁੰਦੀ ਹੈ। ਸਵਾਲ ਉਦੋਂ ਵੱਧ ਉੱਠੇ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ Jalndhar ਦੇ ਵਿੱਚ ਜਿਹੜਾ ਡੇਰਾ ਹੈ, ਡੇਰਾ ਬੱਲਾ, ਉੱਥੇ ਆਉਂਦੇ ਨੇ, ਨਤਮਸਤਕ ਹੁੰਦੇ ਨੇ, ਡੇਰਾ ਮੁਖੀ ਦੇ ਨਾਲ ਬਹੁਤ ਟਾਈਮ ਬਿਤਾਉਂਦੇ ਨੇ ਔਰ ਉਸ ਤੋਂ ਬਾਅਦ ਕਈ ਸਾਰੇ ਹੋਰ ਡੇਰਿਆਂ ਵੱਲ ਵੀ ਬੀਜੇਪੀ ਦੇ ਆਗੂ ਜਿਹੜੇ ਜਾਂਦੇ ਨੇ। ਔਰ ਜਦੋਂ ਮਜੀਠੀਆ ਨੂੰ ਡੇਰਾ ਬਿਆਸ ਦੇ ਮੁਖੀ ਮਿਲਣ ਜਾਂਦੇ ਨੇ, ਬਿਆਨ ਦਿੰਦੇ ਨੇ, ਤਾਂ ਉਸ ਤੋਂ ਬਾਅਦ ਡੇਰਾ ਮੁਖੀ ਦੇ ਹੱਕ ਦੇ ਵਿੱਚ ਬੀਜੇਪੀ ਦੇ ਲਗਭਗ ਸਾਰੇ ਆਗੂ ਆਣ ਖੜੇ ਹੁੰਦੇ ਨੇ। ਤਾਂ ਇਸ ਸਥਿਤੀ ਦੇ ਵਿੱਚ ਫਿਰ ਇਹ ਸਵਾਲ ਉੱਠ ਰਹੇ ਨੇ ਕਿ ਕੀ ਆਉਣ ਵਾਲੇ ਟਾਈਮ ਦੇ ਵਿੱਚ ਡੇਰਿਆਂ ਦੇ ਰਾਹੀਂ ਪੰਜਾਬ ਦੀ ਸਿਆਸਤ ਦੇ ਵਿੱਚ ਬੀਜੇਪੀ ਹੋਰ ਵੱਡਾ ਤਕੜਾ ਹੱਥ ਅਜਮਾਉਣ ਜਾ ਰਹੀ ਹੈ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਬਿਆਨ, ਆਪਣਾ ਕਮੈਂਟ ਜ਼ਰੂਰ ਲਿਖੋ। ਅਗਲੀ ਵੱਡੀ ਖਬਰ ਹੈ, ਅੱਜ ਬੀਜੇਪੀ ਦੇ ਪੰਜਾਬ ਦੇ ਪ੍ਰਧਾਨ Sunil Jakhar ਨੇ ਦੋ ਕਿਸਾਨ ਆਗੂਆਂ ਨੂੰ ਵੱਡੇ ਸਵਾਲ ਕੀਤੇ ਨੇ। ਦੋਵੇਂ ਵੱਡੇ ਆਗੂ ਨੇ, ਜੋਗਿੰਦਰ ਸਿੰਘ ਉਗਰਾਹਾਂ ਤੇ ਬਲਬੀਰ ਸਿੰਘ ਰਾਜੇਵਾਲ। ਉਹਨਾਂ ਨੂੰ ਬੀਜੇਪੀ ਦੇ ਆਗੂ ਨੇ ਬੜਾ ਟੇਢਾ ਸਵਾਲ ਪੁੱਛਿਆ ਤੇ ਕਿਹਾ ਕਿ ਮੈਂ ਉਹਨਾਂ ਤੋਂ ਪੁੱਛਣਾ ਚਾਹਣਾ ਕਿ ਤੁਹਾਡੇ ਜਵਾਕ ਤੁਸੀਂ ਖੇਤੀ ਕਰਨ ਲਾਏ ਨੇ, ਕੀ ਤੁਹਾਡੇ ਜਵਾਕ ਖੇਤੀ ਕਰਦੇ ਨੇ? ਇਹ ਸਵਾਲ ਬੀਜੇਪੀ ਦੇ ਪ੍ਰਧਾਨ ਨੇ ਕਿਸਾਨ ਆਗੂਆਂ ਨੂੰ ਪੁੱਛਿਆ ਤੇ ਅੱਗੋਂ ਕਿਸਾਨ ਆਗੂਆਂ ਦੇ ਵੀ ਬਿਆਨ ਆ ਰਹੇ ਨੇ। ਕਿਸਾਨ ਆਗੂਆਂ ਨੇ ਕਿਹਾ ਕਿ ਅਸੀਂ ਤਾਂ ਸਾਰਾ ਸਾਰਾ ਪਰਿਵਾਰ ਖੇਤੀ ਨਾਲ ਜੁੜੇ ਹਾਂ, ਪਹਿਲਾਂ ਤੋਂ ਲੈ ਕੇ ਅੱਜ ਤੱਕ ਜੁੜੇ ਹਾਂ। ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਨੇ, ਉਹਨਾਂ ਦਾ ਤਾਂ ਸਾਫ਼ ਕਹਿਣਾ ਹੈ ਕਿ ਪਹਿਲਾਂ ਵੀ ਮੇਰੇ ਉੱਪਰ ਕਈ ਤਰ੍ਹਾਂ ਦੇ ਝੂਠੇ ਦੋਸ਼ ਲਾਏ ਗਏ, ਜਿਵੇਂ ਕਿ ਇਸ ਤਰ੍ਹਾਂ ਦੇ ਵੀ ਇਹਨੇ ਆਪਦੇ ਬੱਚੇ ਜਿਹੜੇ ਨੇ ਵੱਡੀਆਂ ਨੌਕਰੀਆਂ ਤੇ ਲਵਾ ਲਏ ਨੇ, ਇਹਨੇ ਤਾਂ ਬਹੁਤ ਵੱਡੀ ਜਾਇਦਾਦ ਇਕੱਠੀ ਕਰ ਲਈ ਹੈ। ਪਰ ਜੋਗਿੰਦਰ ਸਿੰਘ ਉਗਰਾਹਾਂ ਨੇ ਪਹਿਲਾਂ ਵੀ ਕਈ ਵਾਰ ਇਹ ਦਾਅਵਾ ਕੀਤਾ ਕਿ ਮੇਰੇ ਕੋਲ ਮੇਰੀ ਜੱਦੀ ਪੁਸ਼ਤੀ ਜਿੰਨੀ ਥੋੜੀ ਜਿਹੀ ਜ਼ਮੀਨ ਸੀ, ਉਹਦੇ ਤੋਂ ਇਲਾਵਾ ਮੈਂ ਕੁਝ ਨਹੀਂ ਬਣਾਈ, ਮੈਂ ਇੱਕ ਸਿੰਪਲ ਘਰ 'ਚ ਰਹਿਣਾ ਤੇ ਸਿੰਪਲ ਜ਼ਿੰਦਗੀ ਜਿਉਣਾ, ਆਪ ਮਿਹਨਤ ਕਰਦੇ ਆ ਤੇ ਨਾਲੇ ਕਿਸਾਨਾਂ ਦੇ ਹੱਕਾਂ ਤੇ ਹਿੱਤਾਂ ਲਈ ਕੰਮ ਕਰਦੇ ਆ। ਤੁਹਾਨੂੰ ਕੀ ਲੱਗਦਾ ਕਿ ਬੀਜੇਪੀ ਦਾ ਪ੍ਰਧਾਨ ਠੀਕ ਕਹਿ ਰਿਹਾ ਜਾਂ ਕਿਸਾਨ ਆਗੂ ਠੀਕ ਕਹਿ ਰਹੇ ਨੇ? ਇਹਦੇ ਬਾਰੇ ਤੁਸੀਂ ਆਪਣਾ ਕਮੈਂਟ ਲਿਖਿਓ। ਅਗਲੀ ਖਬਰ ਤੇ ਗੱਲ ਕਰਦੇ ਹਾਂ। ਅਗਲੀ ਵੱਡੀ ਖਬਰ ਹੈ, ਅੰਮ੍ਰਿਤਪਾਲ ਮਹਿਰੋਂ ਬਾਰੇ ਅਦਾਲਤ ਦਾ ਵੱਡਾ ਫੈਸਲਾ ਆਇਆ। ਅੱਜ ਅਦਾਲਤ ਨੇ ਅੰਮ੍ਰਿਤਪਾਲ ਮਹਿਰੋਂ, ਜਿਹੜਾ ਉਹ ਕੰਚਨ ਕੁਮਾਰੀ ਕਮਲ ਕੌਰ ਭਾਬੀ ਦੇ ਕਤਲ ਕੇਸ ਦੇ ਵਿੱਚ ਨਾਮਜ਼ਦ ਹੈ, ਉਸ ਅੰਮ੍ਰਿਤਪਾਲ ਮਹਿਰੋਂ ਨੂੰ ਅੱਜ ਭਗੌੜਾ ਐਲਾਨ ਦਿੱਤਾ ਹੈ, ਕਿਉਂਕਿ ਪਿਛਲੇ ਟਾਈਮ ਤੋਂ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ, ਪਰ ਅੰਮ੍ਰਿਤਪਾਲ ਇੱਥੇ ਹੈ ਨਹੀਂ, ਉਹ ਬਾਹਰ ਚਲਾ ਗਿਆ ਸੀ, ਇਸ ਕਰਕੇ ਉਹ ਗ੍ਰਿਫਤਾਰ ਨਹੀਂ ਹੋਇਆ। ਉਹਦੇ ਨਾਲ ਦੇ ਬਾਕੀ ਜਿਹੜੇ ਕਈ ਸਾਰੇ ਸਾਥੀ ਸੀ, ਉਹ ਪੁਲਿਸ ਨੇ ਗ੍ਰਿਫਤਾਰ ਕੀਤੇ ਹੋਏ ਨੇ, ਉਹ ਜੇਲ੍ਹ 'ਚ ਨੇ। ਪਰ ਅੰਮ੍ਰਿਤਪਾਲ ਮਹਿਰੋਂ ਨੂੰ ਅੱਜ ਅਦਾਲਤ ਨੇ ਭਗੌੜਾ ਐਲਾਨ ਦਿੱਤਾ ਹੈ। ਇਹਦੇ ਬਾਰੇ ਵੀ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖੋ। ਅਗਲੀ ਖਬਰ ਵੱਲ ਵਧਦੇ ਹਾਂ। ਐਮਪੀ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਐਮਪੀ ਅੰਮ੍ਰਿਤਪਾਲ ਸਿੰਘ ਫਿਰ ਹਾਈ ਕੋਰਟ ਪਹੁੰਚੇ।
ਲਗਾਤਾਰ ਐਮਪੀ ਅੰਮ੍ਰਿਤਪਾਲ ਆਪਣੀ ਪਟੀਸ਼ਨ ਹਾਈ ਕੋਰਟ ਦੇ ਵਿੱਚ ਲਾ ਰਹੇ ਨੇ। ਮੰਗ ਉਹਨਾਂ ਦੀਆਂ ਦੋ ਹੁੰਦੀਆਂ ਨੇ, ਕਦੇ ਉਹ ਐਨਐਸਏ ਹਟਾਉਣ ਦੀ ਮੰਗ ਨੂੰ ਲੈ ਕੇ ਹਾਈ ਕੋਰਟ ਜਾਂਦੇ ਨੇ ਔਰ ਕਦੇ ਅੰਮ੍ਰਿਤਪਾਲ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੀ ਆਵਾਜ਼ ਚੁੱਕਣ ਦੀ ਮੰਗ ਨੂੰ ਲੈ ਕੇ ਹਾਈ ਕੋਰਟ ਜਾਂਦੇ ਨੇ। ਪਰ ਅਜੇ ਤੱਕ ਨਾ ਐਨਐਸਏ ਹਟਿਆ ਤੇ ਨਾ ਹੀ ਪਾਰਲੀਮੈਂਟ ਜਾਣ ਦੀ ਇਜਾਜ਼ਤ ਦਿੱਤੀ ਗਈ ਆ। ਅੰਮ੍ਰਿਤਪਾਲ ਦੇ ਉੱਪਰ ਸਰਕਾਰ ਦੇ ਦੋਸ਼ ਇਹ ਨੇ ਕਿ ਜੇਕਰ ਉਹਨੂੰ ਬਾਹਰ ਲਿਆਂਦਾ ਗਿਆ ਤਾਂ ਉਹਦਾ ਇੱਕ ਬਿਆਨ ਇਹੋ ਜਿਹਾ ਹੋ ਸਕਦਾ ਜਿਹੜਾ ਲੋਕਾਂ ਨੂੰ ਭੜਕਾ ਦੇਵੇ। ਇਸ ਤਰ੍ਹਾਂ ਸਰਕਾਰ ਦਾ ਕਹਿਣਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਇਹਦੇ ਬਾਰੇ ਵੀ ਲਿਖਿਓ। ਤੇ ਆਪਾਂ ਅਗਲੀ ਖਬਰ ਤੇ ਗੱਲ ਕਰਦੇ ਹਾਂ। ਅੱਜ ਲਤੀਫਪੁਰਾ ਦੇ ਵਿੱਚ, Jalndhar ਦੇ ਵਿੱਚ ਅੱਜ ਫਿਰ ਪੁਲਿਸ ਨੇ ਵੱਡਾ ਐਕਸ਼ਨ ਕੀਤਾ। ਐਕਸ਼ਨ ਕੀ ਕੀਤਾ? ਜਿਹੜੇ ਘਰ ਪਹਿਲਾਂ ਢਾਏ ਸੀ ਕੋਈ ਟਾਈਮ ਪਹਿਲਾਂ, ਤੁਹਾਨੂੰ ਪਤਾ ਹੈ Jalndhar ਦੇ ਵਿੱਚ ਲਤੀਫਪੁਰਾ ਬਸਤੀ ਦੇ ਵਿੱਚ ਪਹਿਲਾਂ ਲੋਕਾਂ ਦੇ ਘਰ ਢਾਏ ਗਏ ਸੀ ਤੇ ਕੁਝ ਲੋਕ ਜਿਹੜੇ ਆ ਉਹ ਘਰ ਛੱਡ ਕੇ ਨਹੀਂ ਸੀ ਗਏ। ਢਾਏ ਹੋਏ ਘਰਾਂ ਦੇ ਮਲਬੇ ਦੇ ਨਾਲ ਲੋਕਾਂ ਨੇ ਆਪਣੇ ਤੰਬੂ ਲਾ ਲਏ ਸੀ ਤੇ ਉੱਥੇ ਹੀ ਉਹ ਵਿਚਾਰੇ ਵਸੇਬਾ ਕਰ ਰਹੇ ਸੀ ਤੇ ਅੱਜ ਪੁਲਿਸ ਉਹਨਾਂ ਨੂੰ ਵੀ ਖਦੇੜਨ ਗਈ। ਤੜਕੇ ਚਾਰ ਵਜੇ ਤੋਂ ਹੀ ਪੁਲਿਸ ਨੇ ਉਧਰ ਦੇ ਲਾਂਘੇ ਬੰਦ ਕਰ ਦਿੱਤੇ ਤੇ ਪੁਲਿਸ ਨੇ ਅੱਜ ਸਰਕਾਰ ਦੇ ਕਹਿਣ ਤੇ ਵੱਡੀ ਕਾਰਵਾਈ ਇਸ ਤਰ੍ਹਾਂ ਕੀਤੀ ਹੈ। ਤੁਸੀਂ ਇਹਦੇ ਬਾਰੇ ਕੀ ਕਹੋਗੇ ਕਿ ਇਸ ਤਰ੍ਹਾਂ ਲੋਕਾਂ ਦੇ ਘਰ ਢਾਹ ਕੇ, ਜਿੱਥੇ ਉਹ ਪੰਜਾਹ ਪੰਜਾਹ ਸਾਲ ਤੋਂ ਰਹਿ ਰਹੇ ਨੇ ਜਾਂ ਸੱਠ ਸੱਠ ਸਾਲ ਤੋਂ ਰਹਿ ਰਹੇ ਨੇ, ਦੋ ਦੋ ਤਿੰਨ ਤਿੰਨ ਪੀੜ੍ਹੀਆਂ ਤੋਂ, ਲੋਕਾਂ ਦੇ ਘਰ ਢਾਹ ਕੇ ਲੋਕਾਂ ਨੂੰ ਬੇਘਰ ਕਰ ਦੇਣਾ, ਕੀ ਇਹ ਠੀਕ ਹੈ? ਕੀ ਇਹ ਸਹੀ ਹੈ? ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਅਗਲੀ ਖਬਰ ਤੇ ਗੱਲ ਕਰਦੇ ਹਾਂ। ਪੰਜਾਬ ਪੁਲਿਸ ਨੇ ਪੰਜਾਬ ਦੀ ਇੱਕ ਸਿੰਗਰ ਨੂੰ, ਇੱਕ ਗਾਇਕਾ ਨੂੰ ਨਸ਼ੇ ਸਮੇਤ ਗ੍ਰਿਫਤਾਰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਗਾਇਕਾ ਪਰਮਜੀਤ ਕੌਰ ਪੰਮੀ ਨੂੰ ਉਹਦੇ ਭਰਾ ਸਮੇਤ ਨਸ਼ੇ ਨਾਲ ਗ੍ਰਿਫਤਾਰ ਕਰਨ ਦੀ ਕਥਿਤ ਖਬਰ ਆ ਰਹੀ ਹੈ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਕੀ ਪੰਜਾਬ ਪੁਲਿਸ ਨਸ਼ਿਆਂ ਦੇ ਉੱਪਰ ਵੱਡੀਆਂ ਕਾਰਵਾਈਆਂ ਕਰ ਰਹੀ ਹੈ ਜਾਂ ਤੁਹਾਨੂੰ ਇਹ ਕੁਝ ਹੋਰ ਲੱਗਦਾ ਹੈ? ਇਹਦੇ ਬਾਰੇ ਵੀ ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਹੁਣ ਅਗਲੀ ਖਬਰ ਤੇ ਗੱਲ ਕਰਦੇ ਹਾਂ। ਪੰਜਾਬ ਦੀ ਇੱਕ ਐਮਐਲਏ ਨੇ ਬੀਤੇ ਦਿਨ ਇੱਕ ਬਹੁਤ ਵੱਡਾ ਦਾਅਵਾ ਕਰ ਦਿੱਤਾ। ਪੰਜਾਬ ਦੀ ਐਮਐਲਏ ਨੇ ਦਾਅਵਾ ਕੀਤਾ ਸਟੇਜ ਦੇ ਉੱਪਰ, ਉਹਨਾਂ ਨੇ ਕਿਹਾ ਕਿ ਅਸੀਂ ਪਹਿਲਾਂ ਤਾਂ ਬਾਨਵੇਂ ਪਚਾਨਵੇਂ ਸੀਟਾਂ ਜਿੱਤਦੇ ਸੀ ਔਰ ਹੁਣ ਅਸੀਂ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਜਿੱਤਾਂਗੇ। ਬਹੁਤ ਵੱਡਾ ਦਾਅਵਾ ਕੀਤਾ ਗਿਆ। ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਐਮਐਲਏ ਜਿਹੜੀ ਆ ਉਹਦਾ ਇਹ ਦਾਅਵਾ ਠੀਕ ਹੈ? ਤੁਹਾਨੂੰ ਕੀ ਲੱਗਦਾ ਕਿ ਇੰਦਰਜੀਤ ਕੌਰ ਮਾਨ, ਆਮ ਆਦਮੀ ਪਾਰਟੀ ਦੀ ਜਿਹੜੀ ਐਮਐਲਏ ਆ, ਉਹਨਾਂ ਦਾ ਇਹ ਦਾਅਵਾ ਪੁਖਤਾ ਸਾਬਤ ਹੋਏਗਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਲੋਕ ਆਮ ਆਦਮੀ ਪਾਰਟੀ ਨੂੰ, ਪਹਿਲਾਂ ਤਾਂ ਇੱਕ ਸੌ ਸਤਾਰਾਂ ਐਮਐਲਏ ਚੋਂ ਆਮ ਆਦਮੀ ਪਾਰਟੀ ਦੇ ਬਾਨਵੇਂ ਐਮਐਲਏ ਲੋਕਾਂ ਨੇ ਜਿਤਾਏ ਸੀ, ਕੀ ਹੁਣ ਸੱਚਮੁੱਚ ਲੋਕ ਇੱਕ ਸੌ ਸਤਾਰਾਂ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਹੀ ਆਮ ਆਦਮੀ ਪਾਰਟੀ ਦੇ ਜਿਤਾਉਣ ਲਈ ਤਿਆਰ ਨੇ? ਕੀ Bhangwant Mann ਸਰਕਾਰ ਤੋਂ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕ ਇੰਨੇ ਜ਼ਿਆਦਾ ਖੁਸ਼ ਨੇ, ਬਾਗੋ ਬਾਗ ਨੇ ਆਮ ਆਦਮੀ ਪਾਰਟੀ ਦੀ ਐਮਐਲਏ ਜਿਹੜੀ ਆ ਮਾਨ, ਇੰਦਰਜੀਤ ਕੌਰ ਮਾਨ, ਇਹਨੇ ਤਾਂ ਇੱਥੋਂ ਤੱਕ ਕਿਹਾ ਕਿ ਧੌਣ ਤੇ ਗੋਡਾ ਰੱਖ ਕੇ ਇੱਕ ਸੌ ਸਤਾਰਾਂ ਸੀਟਾਂ ਜਿੱਤਾਂਗੇ। ਕੀ ਧੌਣ ਤੇ ਗੋਡੇ ਰੱਖ ਕੇ ਇੱਕ ਸੌ ਸਤਾਰਾਂ ਸੀਟਾਂ ਜਿੱਤੀਆਂ ਜਾ ਸਕਦੀਆਂ ਨੇ? ਕਿਹਦੀ ਧੌਣ ਤੇ ਗੋਡਾ ਰੱਖਣਾ? ਕੀ ਕਿਸਾਨਾਂ, ਮਜ਼ਦੂਰਾਂ, ਆਮ ਲੋਕਾਂ ਦੀ? ਵਿਰੋਧੀ ਪਾਰਟੀਆਂ ਨਾਲ ਤਾਂ ਉਂਝ ਹੀ ਸਾਂਝ ਆ, Congress ਦੇ ਨਾਲ ਤਾਂ ਆਮ ਆਦਮੀ ਪਾਰਟੀ ਕਈ ਵਾਰ ਮਿਲ ਕੇ ਇੰਡੀਆ ਗੱਠਜੋੜ ਦੇ ਵਿੱਚ ਚੋਣਾਂ ਲੜ ਚੁੱਕੀ ਆ, ਰਲ ਕੇ ਚੱਲ ਚੁੱਕਿਆ ਕਈ ਥਾਵਾਂ ਤੇ, ਤਾਂ ਧੌਣ ਤੇ ਗੋਡਾ ਕਿਹਦੀ ਤੇ ਰੱਖਣਾ ਹੈ? ਸੋ ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਵਾਕਿਆ ਹੀ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਜਿੱਤ ਸਕੇਗੀ? ਕਿ ਆਮ ਆਦਮੀ ਪਾਰਟੀ ਇੰਨੇ ਵਧੀਆ ਕੰਮ ਕਰ ਚੁੱਕੀ ਹੈ, ਪੰਜਾਬ ਸੱਚੀ ਰੰਗਲਾ ਬਣ ਗਿਆ? ਇਹਦੇ ਬਾਰੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੇ ਹੁਣ ਆਪਾਂ ਅਗਲੀ ਖਬਰ ਤੇ ਗੱਲ ਕਰਦੇ ਹਾਂ। ਪ੍ਰਤਾਪ ਬਾਜਵਾ ਦੇ ਉੱਪਰ ਵੱਡੀ ਕਾਰਵਾਈ ਹੋਈ ਹੈ। ਪ੍ਰਤਾਪ ਬਾਜਵਾ ਨੂੰ ਐਸਸੀ ਕਮਿਸ਼ਨ ਪੰਜਾਬ ਨੇ ਸੰਮਨ ਜਾਰੀ ਕੀਤੇ ਨੇ ਤੇ ਉਹਨਾਂ ਨੂੰ ਗਿਆਰਾਂ ਫਰਵਰੀ ਨੂੰ ਤਲਬ ਕਰ ਲਿਆ, ਬੁਲਾ ਲਿਆ। ਮਾਮਲਾ ਹੈ ਜਿਹੜਾ ਪਿਛਲੇ ਦਿਨੀ ਪ੍ਰਤਾਪ ਸਿੰਘ ਬਾਜਵਾ Congress ਦੇ ਸੀਨੀਅਰ ਆਗੂ ਨੇ ਆਮ ਆਦਮੀ ਪਾਰਟੀ ਦੇ ਮੰਤਰੀ ਹਰਭਜਨ ਸਿੰਘ ਈਟੀਓ ਬਾਰੇ ਇੱਕ ਬਿਆਨ ਦਿੱਤਾ ਸੀ, ਜਿਹਦੇ 'ਚ ਉਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਇਹ ਇਹ ਇਹਨਾਂ ਦੀ ਬੈਂਡ ਵਜਾ ਦਿਆਂਗੇ, ਇਹ ਜੋ ਪਹਿਲਾਂ ਬੈਂਡ ਵਜਾਉਂਦੇ ਰਹੇ ਇਹਨਾਂ ਦੀ ਬੈਂਡ ਵਜਾਵਾਂਗੇ। ਤਾਂ ਇਸ ਬਿਆਨ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇਸ ਨੂੰ ਇੱਕ ਭਾਈਚਾਰੇ ਦੇ ਖਿਲਾਫ ਹੱਤਕ ਦੇ ਮਾਮਲੇ ਵਜੋਂ ਲਿਆ। ਆਮ ਆਦਮੀ ਪਾਰਟੀ ਨੇ ਕੱਲ੍ਹ ਰੌਲਾ ਵੀ ਪਾਇਆ। ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਕੱਲ੍ਹ ਜਦੋਂ ਉਹ ਆਪਣੇ ਐਮਐਲਏ ਤੇ ਹੋਰ ਵਰਕਰਾਂ ਨਾਲ ਲੈ ਕੇ ਪ੍ਰਤਾਪ ਸਿੰਘ ਬਾਜਵਾ ਦੇ ਘਰ ਦਾ ਘਿਰਾਓ ਕਰਨ ਗਏ, ਤਾਂ ਉੱਥੇ ਆਮ ਆਦਮੀ ਪਾਰਟੀ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ, ਹਰਭਜਨ ਈਟੀਓ ਸਮੇਤ ਪੰਜ ਮੰਤਰੀ, ਐਮਐਲਏ ਤੇ ਵਰਕਰਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਤੇ ਹੁਣ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਜਸਵੀਰ ਸਿੰਘ ਗੜੀ, ਉਹਨਾਂ ਨੇ ਤਲਬ ਕਰ ਲਿਆ ਪ੍ਰਤਾਪ ਸਿੰਘ ਬਾਜਵਾ ਨੂੰ ਤੇ ਤਲਬ ਕਰਨ ਦੇ ਨਾਲ ਨਾਲ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤੇ ਵੱਡੇ ਸਵਾਲ ਵੀ ਪੁੱਛੇ ਨੇ। ਹੁਣ ਆਪਾਂ ਅਗਲੀ ਖਬਰ ਤੇ ਗੱਲ ਕਰਦੇ ਹਾਂ। ਅਗਲੀ ਖਬਰ ਜਿਹੜੀ ਆ ਉਹ ਕੰਗਣਾ ਰਣੌਤ ਬਾਰੇ ਹੈ। ਕੰਗਣਾ ਰਣੌਤ ਜਿਹਦੇ ਉੱਪਰ Bathinda ਦੇ ਵਿੱਚ ਮਾਨਹਾਨੀ ਦਾ ਮਾਮਲਾ ਚੱਲ ਰਿਹਾ। ਬੇਬੇ ਮਹਿੰਦਰ ਕੌਰ ਨੇ ਮਾਨਹਾਨੀ ਦਾ ਕੇਸ ਕੀਤਾ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ। ਬੇਬੇ ਮਹਿੰਦਰ ਕੌਰ ਹੋਰਾਂ ਨੇ ਇਹ ਕਿਹਾ ਸੀਗਾ ਕਿ ਦਿੱਲੀ ਅੰਦੋਲਨ ਵੇਲੇ ਉਹਨਾਂ ਨੂੰ ਸੌ ਸੌ ਰੁਪਏ ਦਿਹਾੜੀ ਤੇ ਆਈਆਂ ਕਹਿ ਕੇ ਬੇਇੱਜ਼ਤੀ ਕੀਤੀ ਗਈ ਆ। ਮਾਨਹਾਨੀ ਦਾ ਮੁਕੱਦਮਾ ਚੱਲ ਰਿਹਾ, ਅੱਜ ਪੇਸ਼ੀ ਸੀ ਔਰ ਅੱਜ Bathinda ਦੀ ਅਦਾਲਤ ਦੇ ਵਿੱਚ ਬਹੁਤ ਗੱਲਾਂ ਹੋਈਆਂ ਨੇ, ਪਰ ਅੱਗੇ ਚੌਵੀ ਫਰਵਰੀ ਦੀ ਤਰੀਕ ਪਾ ਦਿੱਤੀ ਗਈ ਹੈ। ਹੁਣ ਅਗਲੀ ਤਰੀਕ ਤੇ ਫੈਸਲਾ ਹੋਏਗਾ ਕਿ ਕੰਗਣਾ ਰਣੌਤ ਦਾ ਜਿਹੜਾ ਪਾਸਪੋਰਟ ਹੈ ਉਹ ਅਦਾਲਤ ਨੇ ਜਮ੍ਹਾਂ ਕਰਾਉਣਾ ਹੈ ਕਿ ਨਹੀਂ ਕਰਾਉਣਾ। ਤੁਹਾਨੂੰ ਕੀ ਲੱਗਦਾ ਹੈ ਕਿ ਕੰਗਣਾ ਰਣੌਤ ਦਾ ਪਾਸਪੋਰਟ ਅਦਾਲਤ ਨੂੰ ਜਮ੍ਹਾਂ ਕਰ ਲੈਣਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ? ਇਹਨਾਂ ਸਾਰੀਆਂ ਖਬਰਾਂ ਤੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।